ਦਾਸਤਾਨ ਏ ਸ਼ਹਾਦਤ ਚਮਕੌਰ ਸਾਹਿਬ ਦੇ ਅੰਦਰ ਇਹ ਜੋ ਸਤੰਭ ਪਿੱਲਰ ਬਣਾਏ ਗਏ ਸ਼ਹੀਦਾਂ ਦੇ ਪਰਥਾਏ, ਥੱਲੇ ਲਿਖਿਆ ਹੋਇਆ ਭਾਈ ਅਜਬ ਸਿੰਘ ਸਪੁੱਤਰ ਭਾਈ ਮਨੀ ਸਿੰਘ ਜੀ, ਭਾਈ ਦਾਨ ਸਿੰਘ ਭਰਾ ਭਾਈ ਮਨੀ ਸਿੰਘ ਜੀ, ਭਾਈ ਅਜੈਬ ਸਿੰਘ ਸਪੁੱਤਰ ਭਾਈ ਮਨੀ ਸਿੰਘ ਜੀ, ਭਾਈ ਅਨਕ ਸਿੰਘ ਸਪੁੱਤਰ ਭਾਈ ਮਨੀ ਸਿੰਘ ਜੀ, ਭਾਈ ਲਾਲ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਟਹਿਲ ਸਿੰਘ, ਭਾਈ ਮੁਕੰਦ ਸਿੰਘ, ਭਾਈ ਖਜ਼ਾਨ ਸਿੰਘ, ਭਾਈ ਦੇਵਾ ਸਿੰਘ, ਭਾਈ ਈਸ਼ਰ ਸਿੰਘ, ਭਾਈ ਫਤਿਹ ਸਿੰਘ, ਭਾਈ ਸ਼ਿਆਮ ਸਿੰਘ, ਭਾਈ ਹੁਕਮ ਸਿੰਘ, ਭਾਈ ਜਵਾਹਰ ਸਿੰਘ, ਭਾਈ ਸ਼ੇਰ ਸਿੰਘ, ਭਾਈ ਮੁਕੰਦ ਸਿੰਘ ਦੂਜਾ, ਭਾਈ ਸੰਤ ਸਿੰਘ ਬੰਗੇਸ਼ਵਰੀ, ਭਾਈ ਹਿੰਮਤ ਸਿੰਘ ਜੀ ਪਿਆਰੇ, ਭਾਈ ਸਾਹਿਬ ਸਿੰਘ ਜੀ ਪਿਆਰੇ ਪੰਜਾਂ ਪਿਆਰਿਆਂ ਚੋਂ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਪੰਜਾਂ ਪਿਆਰਿਆਂ ਚੋਂ, ਫਿਰ ਅੱਗੇ ਭਾਈ ਕਿਰਪਾ ਸਿੰਘ, ਭਾਈ ਸੁੱਖਾ ਸਿੰਘ, ਭਾਈ ਸਨਮੁਖ ਸਿੰਘ, ਭਾਈ ਬੁੱਧਾ ਸਿੰਘ, ਭਾਈ ਕੇਸਰ ਸਿੰਘ, ਭਾਈ ਧੰਨਾ ਸਿੰਘ, ਭਾਈ ਨਾਨੂ ਸਿੰਘ, ਭਾਈ ਕੀਰਤ ਸਿੰਘ, ਭਾਈ ਸੰਗਤ ਸਿੰਘ, ਭਾਈ ਰਾਮ ਸਿੰਘ, ਭਾਈ ਬਖਸ਼ੀਸ਼ ਸਿੰਘ, ਭਾਈ ਮਦਨ ਸਿੰਘ, ਭਾਈ ਨਾਹਰ ਸਿੰਘ, ਭਾਈ ਕੱਥਾ ਸਿੰਘ, ਭਾਈ ਆਨੰਦ ਸਿੰਘ, ਭਾਈ ਆਲਮ ਸਿੰਘ ਨੱਚਣਾ, ਭਾਈ ਵੀਰ ਸਿੰਘ ਭਰਾ ਭਾਈ ਆਲਮ ਸਿੰਘ ਨੱਚਣਾ, ਭਾਈ ਮੋਹਰ ਸਿੰਘ ਸਪੁੱਤਰ ਭਾਈ ਆਲਮ ਸਿੰਘ ਨੱਚਣਾ, ਭਾਈ ਅਮੋਲਕ ਸਿੰਘ ਸਪੁੱਤਰ ਭਾਈ ਆਲਮ ਸਿੰਘ ਨੱਚਣਾ। ਸਕੂਲਾਂ ਤੋਂ ਵੀ, ਸਰਕਾਰੀ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਤੋਂ ਸਾਰੇ ਟ੍ਰਿਪ ਆਏ ਹੋਏ ਆ। ਸਾਰੇ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ ਕਾਫੀ। ਸੋ ਸਾਨੂੰ ਸਾਰਿਆਂ ਨੂੰ ਇਹ ਜੋ ਅਸਥਾਨ ਬਣਾਏ ਨੇ ਸ਼ਹੀਦਾਂ ਦੀ ਯਾਦ ਦੇ ਵਿੱਚ, ਜਾਂ ਹੋਰ ਵੀ ਸਾਡੇ ਇਤਿਹਾਸਕ ਅਸਥਾਨ ਨੇ, ਗੁਰੂ ਸਾਹਿਬਾਂ ਨੂੰ, ਗੁਰੂ ਸਾਹਿਬ ਜੀ ਦੇ ਜੋ ਪਿਆਰਿਆਂ ਨੂੰ ਜੋ ਸਾਨੂੰ ਯਾਦ ਦਿਲਾਉਂਦੇ ਆ ਉਹਨਾਂ ਦੀਆਂ ਸ਼ਹਾਦਤਾਂ ਨੂੰ, ਸੋ ਸਾਨੂੰ ਉਹਨਾਂ ਨੂੰ ਨਮਨ ਕਰਨ ਲਈ, ਨਤਮਸਤਕ ਹੋਣ ਲਈ, ਉਹਨਾਂ ਨੂੰ ਯਾਦ ਕਰਨ ਲਈ ਉਹਨਾਂ ਦੀਆਂ ਇਹ ਜੋ ਜਗ੍ਹਾ ਬਣਾਏ ਆ, ਸਾਨੂੰ ਇਹ ਜ਼ਰੂਰ ਇੱਥੇ ਆਉਣਾ ਚਾਹੀਦਾ, ਹਾਜ਼ਰੀ ਲਵਾਉਣੀ ਚਾਹੀਦੀ ਆ। ਸੋ ਸੰਸਥਾਵਾਂ ਨੇ ਵੀ ਜੋ ਸਾਡੀਆਂ ਨੇ ਉਪਰਾਲੇ ਕੀਤੇ ਆ, ਸੋ ਵਾਕਈ ਇਹ ਸ਼ਲਾਘਾਯੋਗ ਕੰਮ ਹੈ। ਸੋ ਜ਼ਰੂਰ ਸਾਨੂੰ ਬੱਚਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਨੇ। ਦਾਸਤਾਨ ਸ਼ਹਾਦਤ ਚਮਕੌਰ ਸਾਹਿਬ ਜ਼ਰੂਰ ਪਰਿਵਾਰ ਸਮੇਤ ਦਰਸ਼ਨ ਦੇ ਕੇ, ਸੋ ਇਹ ਚੀਜ਼ ਦਾ ਜੋ ਬਹੁਤ ਹੀ ਗਿਆਨਵਾਨ ਤੇ ਸਾਡੇ ਜੋ ਇਤਿਹਾਸ ਸਾਨੂੰ ਦਰਸਾਉਂਦਾ ਹੈ, ਬਹੁਤ ਹੀ ਵਧੀਆ ਢੰਗ ਨਾਲ ਅੰਦਰ ਪੇਸ਼ਕਾਰੀ ਕੀਤੀ ਗਈ ਹੈ। ਸੋ ਜ਼ਰੂਰ ਸਾਨੂੰ ਇਹ ਸਾਰਾ ਦੇਖਣਾ ਚਾਹੀਦਾ। ਅੰਦਰੋਂ ਪੂਰਾ ਸਕਰੀਨ ਤੇ ਦਿਖਾ ਕੇ, ਬੋਲ ਕੇ, ਇਤਿਹਾਸ ਨਾਲ ਦੀ ਨਾਲ ਉਹ ਸਾਨੂੰ ਸਾਰਾ ਸਮਝਾਉਂਦੇ ਨੇ। ਸਾਡੇ ਸਿਆਣਿਆਂ ਲਈ ਵੀ ਜਿਨ੍ਹਾਂ ਨੂੰ ਨਹੀਂ ਪਤਾ ਤੇ ਬੱਚਿਆਂ ਲਈ ਇਹ ਬਹੁਤ ਹੀ ਸਾਨੂੰ ਇਤਿਹਾਸ ਜਾਣਨ ਲਈ ਇੱਕ ਬਹੁਤ ਵਧੀਆ ਤੇ ਸੌਖਾ ਉਪਰਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।